ਆਪਣੇ ਬੇਟੇ ਦਾ ਵਿਆਹ ਕੀਤਾ ਸੀ,
ਹੂੰ।
ਅਰੇਂਜ ਮੈਰਿਜ ਕੀਤੀ।
ਅੱਛਾ ਜੀ।
ਅਰੇਂਜ ਮੈਰਿਜ ਕੀਤੀ, ਮੇਰਾ ਮੁੰਡਾ ਉਹਨੇ ਪਹਿਲੇ ਦਿਨ ਹੀ ਗੱਡੀ 'ਚੋਂ ਨਾਲੋਂ ਉਠਾਤਾ ਉਹਨੇ, ਡੋਲੀ 'ਚ ਬੈਠੀ ਨੇ, ਕਿ ਮੈਨੂੰ ਇਹ ਚੰਗਾ ਨਹੀਂ ਲੱਗਦਾ, ਮੈਨੂੰ ਵੇਖ ਕੇ ਕਾਹਲੀ ਪੈਂਦੀ ਇਹਨੂੰ।
ਹੂੰ। ਅੱਛਾ। ਵਿਆਹ ਕਦੋਂ ਕਰਾਇਆ ਸੀ?
ਸਵਾਲ ਉੱਥੇ ਹੀ ਆ ਗਿਆ ਨਾ ਫਿਰ ਕਿ ਵਿਆਹ ਕਿਉਂ ਕਰਾਇਆ ਸੀ।
ਹੂੰ। ਹੂੰ।
ਜੇ ਤੁਹਾਡੀ ਪਹਿਲਾਂ ਕਿਤੇ ਗੱਲਬਾਤ ਆ, ਤੁਸੀਂ ਵਿਆਹ ਨਾ ਕਰਾਓ।
ਹੂੰ। ਹੂੰ।
ਅਰੇਂਜ ਮੈਰਿਜ ਮੈਰਿਜ ਦੇ ਵਿੱਚ ਵੀ ਇਹੀ ਗੱਲ ਆ ਗਈ ਵੀ ਸਾਡੇ ਮਾਂ ਪਿਓ ਕੀ ਕਰਦੇ ਆ, ਸਾਡੇ ਮਾਂ ਪਿਓ ਨੇ ਖੋਲਾਂ ਦਿੱਤੀਆਂ ਨੇ, ਚੱਲ ਟਾਈਮ ਪਾਸ ਸੀ ਉਹ ਤੇਰਾ ਹੋ ਗਿਆ।
ਹੂੰ। ਹੂੰ।
ਅੱਜ ਦੀਆਂ ਕੁੜੀਆਂ ਪਤਾ ਕੀ ਕਹਿੰਦੀਆਂ, ਇਹ ਧੋਣ ਵਾਲਾ ਸੀ ਲਾਹ ਤਾ ਕੱਪੜਾ, ਹੋਰ ਪਾ ਲਓ ਨਵਾਂ।
ਹੂੰ।
ਅੱਜ ਕੱਲ੍ਹ ਮੁੰਡੇ ਕੁੜੀਆਂ, ਕੁੜੀਆਂ ਨੇ ਮੁੰਡਿਆਂ ਨੂੰ ਸਮਝਿਆ ਗੰਦਾ ਕੱਪੜਾ ਲਾਹ ਤਾ ਤੇ ਨਵਾਂ ਪਾ ਲਓ, ਮਤਲਬ ਕਿ ਇੱਕ ਵਰਤ ਲਿਆ ਦੂਜਾ ਫੜ ਲਓ। ਅੱਜ ਦਾ ਜ਼ਮਾਨਾ ਇਹ ਆ, ਕੁੜੀਆਂ ਨੇ ਕਰਤਾ। ਉਸ ਜਨਾਨੀ ਨੇ ਇਹ ਕੀਤਾ, ਮੇਰਾ ਮੁੰਡਾ ਰਾਹ 'ਚੋਂ ਨਾਲੋਂ ਉਠਾ ਕੇ ਅਗਲੀ ਸੀਟ ਤੋਂ ਪਿਛਲੀ ਸੀਟ ਤੋਂ ਅੱਗੇ ਉਠਾ ਕੇ ਮੁੰਡੇ ਨੂੰ ਕਰਤਾ, ਮੈਨੂੰ ਨਾਲ ਬਿਠਾ ਲਿਆ ਕਿ ਮੈਨੂੰ ਵੇਖ ਕੇ ਕਾਹਲੀ ਪੈਂਦੀ ਆ।
ਅੱਛਾ।
ਜੇ ਤੈਨੂੰ ਕਾਹਲੀ ਪੈਂਦੀ ਆ, ਸਾਲ ਭਰ ਗੱਲ ਹੁੰਦੀ ਰਹੀ ਤੇਰੀ ਸਾਡੇ ਨਾਲ, ਤੇ ਤੈਨੂੰ ਉਦੋਂ ਕਿਉਂ ਨਾ ਕਾਹਲੀ ਪਈ ਉਹਨੂੰ,
ਹੂੰ।
ਹੈ ਨਾ? ਉਦੋਂ ਦੇਖ ਲੈਂਦੀ ਆਪਾਂ। ਤੇਰੇ ਮੇਰੀ ਜ਼ਿੰਦਗੀ ਦੀ ਹਿਸਟਰੀ ਸਾਰੀ ਦੁਨੀਆ ਨੂੰ ਪਤਾ ਕਿ ਮੇਰੀ ਜ਼ਿੰਦਗੀ ਕਿੱਦਾਂ ਦੀ ਆ, ਮੇਰਾ ਮੁੰਡਾ ਕਿੱਦਾਂ ਪਲਿਆ।
ਹੂੰ। ਹੂੰ।
ਅਸੀਂ ਮਾਂ ਪੁੱਤ ਇਕੱਲੇ ਰਹਿੰਦੇ ਹਾਂ, ਸਾਡੇ ਘਰ 'ਚ ਕੋਈ ਨਹੀਂ। ਉਸ ਜਨਾਨੀ ਨੇ ਉਸ ਟਾਈਮ ਮੁੰਡੇ ਨੂੰ ਉਠਾਤਾ, ਰਾਹ 'ਚ ਉਹਨੇ ਉਹ ਡਰਾਮਾ ਕੀਤਾ ਜਿਹੜਾ ਨਹੀਂ ਕਰਨਾ ਹੁੰਦਾ।
ਹੂੰ।
ਬਟਾਲੇ ਤੋਂ ਆਉਂਦਿਆਂ ਉਹਨੇ ਡਰਾਮਾ ਉਹ ਕੀਤਾ ਜਿਹੜਾ ਨਹੀਂ ਕਰਨਾ ਹੁੰਦਾ। ਹਿਸਾਬ ਲਾ ਲਓ ਮੇਰੇ ਮੁੰਡੇ ਦੇ ਨਾਲ ਉਹ ਮਹੀਨਾ ਡੇਢ ਵੀ ਨਹੀਂ ਰਹੀ।